ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਮੱਤ ਤੇ ਪੜਦਾ। ਮੱਤ ਤੇ ਪੜਦਾ ਵਿੱਚ ਪ੍ਰੀਤ ਰਸੋਈ ਵਿੱਚ ਕੰਮ ਕਰ ਰਹੀ ਹੁੰਦੀ ਹੈ ਤੇ ਉਸ ਦੀ ਮੰਮੀ ਉਸ ਕੋਲ ਆਉਂਦੀ ਹੈ ਕਿ ਪ੍ਰੀਤ, ਸਭ ਠੀਕ ਹੈ? ਉਹ ਕਹਿੰਦੀ, ਹਾਂ ਮੰਮੀ, ਸਭ ਠੀਕ ਹੈ। ਉਸ ਦੀ ਮੰਮੀ ਆਂਹਦੀ, ਜਦੋਂ ਤੁਸੀਂ ਕੱਲ੍ਹ ਦੇ ਬਾਜ਼ਾਰ ਘੁੰਮਣ ਗਏ ਸੀ, ਉਸ ਤੋਂ ਬਾਅਦ ਤੇਰਾ ਮੂੰਹ ਉਤਰਿਆ ਉਤਰਿਆ ਹੈ, ਸਭ ਕੁਝ ਠੀਕ ਹੈ? ਉਹ ਕਹਿੰਦੀ, ਹਾਂਜੀ ਮੰਮੀ, ਸਭ ਕੁਝ ਠੀਕ ਹੈ, ਪਰ ਮੈਨੂੰ ਲੱਗ ਰਿਹਾ ਹੈ ਕਿ ਤੂੰ ਤੇ ਵਿੱਕੀ ਲੜੇ ਹੋਏ ਹੋ। ਉਹ ਕਹਿੰਦੀ, ਨਹੀਂ ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ, ਜੋ ਜੋ ਮੈਂ ਮੰਗਿਆ ਮੈਨੂੰ ਵਿੱਕੀ ਨੇ ਲੈ ਦਿੱਤਾ, ਤੁਹਾਨੂੰ ਵੈਸੇ ਹੀ ਲੱਗ ਰਿਹਾ ਹੈ। ਫਿਰ ਉਸਦੀ ਮੰਮੀ ਚੁੱਪ ਕਰ ਜਾਂਦੀ ਹੈ ਤੇ ਪ੍ਰੀਤ ਉਸ ਨੂੰ ਕਹਿੰਦੀ ਹੈ ਕਿ ਮੰਮੀ, ਤੁਸੀਂ ਬੈਠ ਜਾਓ, ਮੈਂ ਰੋਟੀ ਲੈ ਕੇ ਆਉਂਦੀ ਹਾਂ। ਤੇ ਉਹ ਕਹਿੰਦੀ, ਨਹੀਂ ਪੁੱਤ, ਆਪਾਂ ਸਾਰੇ ਇਕੱਠੇ ਹੀ ਰੋਟੀ ਖਾਵਾਂਗੇ, ਵਿੱਕੀ ਕਿੱਥੇ ਹੈ? ਉਹ ਕਹਿੰਦੀ, ਮੰਮੀ, ਬਾਹਰਲੇ ਵਾੜੇ 'ਚ ਗਏ ਹੋਏ ਹਨ। ਫਿਰ ਉਸਦੀ ਮੰਮੀ ਵਿੱਕੀ ਦੀ ਮੰਮੀ ਵਿੱਕੀ ਨੂੰ ਲੱਭ ਰਹੀ ਹੁੰਦੀ ਹੈ ਤੇ ਬਾਹਰਲੇ ਵਾੜੇ ਵਿੱਚ ਚਲੀ ਜਾਂਦੀ ਹੈ। ਵਿੱਕੀ ਉੱਥੇ ਸੁੱਤਾ ਪਿਆ ਹੁੰਦਾ ਹੈ। ਉਸਦੀ ਮੰਮੀ ਉਸਨੂੰ ਕਹਿੰਦੀ ਹੈ ਕਿ ਵਿੱਕੀ, ਤੂੰ ਸਾਰਾ ਦਿਨ ਸੁੱਤਾ ਹੀ ਰਹਿੰਦਾ ਹੈ, ਕੋਈ ਕੰਮ ਕਰ ਲਿਆ ਕਰ, ਸਾਰਾ ਕਦੇ ਘਰੇ ਪਿਆ ਰਹਿੰਦਾ ਹੈ ਤੇ ਕਦੇ ਇੱਥੇ ਆ ਕੇ, ਐਂ ਪਿਆ ਵਿਹਲੇ ਕੁਝ ਨਹੀਂ ਬਣਨਾ, ਜੇ ਕੁਝ ਕਰੇਗਾ ਤਾਂ ਹੀ ਕੰਮ ਚੱਲੇਗਾ ਆਪਣਾ। ਦੇਖ ਵਿੱਕੀ, ਦੇਖ ਕਿਵੇਂ ਮਿੱਟੀ ਦੇ ਢੇਰ ਲੱਗੇ ਹੋਏ ਹਨ ਤੇ ਨਾਲੇ ਇੱਟਾਂ ਦਾ ਚੱਠਾ, ਤੂੰ ਇਹ ਸਾਰਾ ਸਾਫ਼ ਕਰ ਦੇ ਤੇ ਥਾਂ ਪੱਧਰਾ ਕਰ ਦੇ, ਜੇ ਕੁਝ ਕਰੇਗਾ ਤਾਂ ਹੀ ਆਪਣਾ ਕੁਝ ਬਣੇਗਾ। ਵਿੱਕੀ ਕਹਿੰਦਾ, ਮੰਮੀ, ਮੈਂ ਕੋਈ ਗੱਲ ਨਹੀਂ, ਕਰ ਦਿੰਦਾ ਹੈ। ਉਹ ਕਹਿੰਦੇ, ਤੂੰ ਦੱਸ ਪ੍ਰੀਤ, ਕੱਲ੍ਹ ਦਾ ਜਦੋਂ ਤੂੰ ਲੈ ਕੇ ਗਿਆ ਸੀ ਮੇਲੇ ਤੋਂ, ਉਸ ਤੋਂ ਬਾਅਦ ਉਦਾਸ ਕਿਉਂ ਹੈ? ਉਹ ਕਹਿੰਦਾ, ਮੰਮੀ, ਕੱਲ੍ਹ ਮੈਂ ਉਸ ਦੀ ਭਾਬੀ ਵੇਖੀ ਸੀ। ਉਹ ਕਹਿੰਦਾ, ਮੰਮੀ, ਜਦੋਂ ਅਸੀਂ ਦੁਕਾਨ 'ਤੇ ਖੜ੍ਹੇ ਸੀ ਤੇ ਉੱਥੇ ਉਸ ਦੀ ਭਾਬੀ ਆ ਗਈ, ਉਸ ਦੀ ਭਾਬੀ ਨੇ ਉਹਨੂੰ ਬੁਲਾਇਆ ਨਹੀਂ, ਦੇਖ ਕੇ ਪਰਾਂ ਮੂੰਹ ਕਰ ਲਿਆ, ਤਾਂ ਕਰਕੇ ਉਹ ਉਦਾਸ ਹੈ, ਉਹਦੇ ਮਨ 'ਤੇ ਗੱਲਾਂ ਆ ਰਹੀਆਂ। ਉਹਨੂੰ ਇਹ ਗੱਲਾਂ ਦਾ ਉਦੋਂ ਨਹੀਂ ਪਤਾ ਲੱਗਾ ਜਦੋਂ ਉਹਨੇ ਉਹ ਘਰੋਂ ਭੱਜੀ ਸੀ ਤੇਰੇ ਨਾਲ। ਕਹਿੰਦਾ, ਮੰਮੀ, ਤੂੰ ਤਾਂ ਨਾ ਐਂ ਕਿਹਾ ਕਰ, ਜੋ ਕੁਝ ਕੀਤਾ ਅਸੀਂ ਆਪਦੇ ਖਾਤਰ ਕੀਤਾ ਹੈ। ਤੇ ਫਿਰ ਉਸਦੀ ਮੰਮੀ ਕਹਿੰਦੀ, ਐਂ ਤਾਂ ਬਹੁਤ ਜਾਣੇ ਦੇਖਣ ਨੂੰ ਮਿਲਿਆ ਕਰਨਗੇ, ਤਾਂ ਜੋ ਫਿਰ ਇਹ ਨਿੱਤ ਮੂੰਹ ਬਣਾ ਕੇ ਘਰੇ ਫਿਰਦੀ ਰਿਹਾ ਕਰੇਗੀ। ਵਿੱਕੀ ਕਹਿੰਦਾ, ਮੰਮੀ, ਮੈਨੂੰ ਰਿਸ਼ਤਾ ਨਹੀਂ ਹੁੰਦਾ ਸੀ, ਤਾਂਹੀਓ ਤਾਂ ਮੈਂ ਇਹ ਕਦਮ ਚੱਕਿਆ ਸੀ, ਤੁਸੀਂ ਕਰਾ ਦਿੰਦੇ ਰਿਸ਼ਤਾ, ਤੁਹਾਨੂੰ ਕਿਹੜਾ ਪਤਾ ਨਹੀਂ। ਫਿਰ ਕਮਲ ਸੰਦੀਪ ਕੋਲ ਜਾਂਦਾ ਹੈ ਕਿ ਕਬਾੜੀਆ ਆ ਗਿਆ ਹੈ, ਸੰਦੀਪ, ਲਿਆ ਕਬਾੜ ਜੋ ਵੇਚਣਾ ਸੀ ਤੇ ਆਪਾਂ ਫਿਰ ਸਾਈਕਲ ਲੈ ਕੇ ਆਵਾਂਗੇ। ਜਦੋਂ ਸੰਦੀਪ ਤੇ ਕਮਲ ਵੇਖਦੇ ਹਨ ਕਿ ਕਬਾੜ ਉੱਥੇ ਨਹੀਂ ਹੁੰਦਾ ਤੇ ਫਿਰ ਉਹ ਕਹਿ ਅੰਦਰ ਵੇਖਦੇ ਹਨ ਵੀ ਉੱਥੇ ਵੀ ਕਬਾੜ ਨਹੀਂ ਹੁੰਦਾ। ਫਿਰ ਉਹ ਸਮਝ ਲੈਂਦੇ ਹਨ ਕਿ ਵਿੱਕੀ ਨੇ ਇਹ ਵੇਚ ਦਿੱਤਾ ਹੈ। ਫਿਰ ਉਹ ਉਸਦੀ ਮੰਮੀ ਆ ਜਾਂਦੀ ਹੈ ਤੇ ਉਹ ਆ ਮੰਮੀ ਨੂੰ ਕਹਿੰਦੇ ਹਨ ਕਿ ਉੱਥੇ ਜਿਹੜਾ ਕਬਾੜ ਪਿਆ ਸੀ ਉਹ ਕਿੱਧਰ ਗਿਆ? ਉਹ ਉਸਦੀ ਮੰਮੀ ਕਹਿੰਦੀ, ਉਹ ਤਾਂ ਸਾਂਝਾ ਹੀ ਸੀ, ਮੈਂ ਅਸੀਂ ਵੇਚ ਦਿੱਤਾ। ਉਹ ਕਹਿੰਦੀ, ਸਾ ਥੋੜ੍ਹਾ ਜਿਹਾ ਨਹੀਂ ਸੀਗਾ, ਉਹ ਬਹੁਤ ਸਾਰਾ ਸਮਾਨ ਸੀ, ਸਾਂਝਾ ਕਿਵੇਂ ਸੀ? ਜਦੋਂ ਆਪਾਂ ਵੱਖੋ ਵੱਖ ਹਾਂ ਤੇ ਸਾਂਝਾ ਕਿਵੇਂ ਹੋ ਸਕਦਾ ਹੈ? ਅੱਧੇ ਪੈਸੇ ਤੁਸੀਂ ਸਾਨੂੰ ਦੇਣੇ ਸੀ। ਫਿਰ ਐਂ ਕਰਕੇ ਉਹਨਾਂ ਦੀ ਬਹੁਤ ਲੜਾਈ ਹੁੰਦੀ ਹੈ ਤੇ ਪ੍ਰੀਤ ਦੇ ਸਾਹਮਣੇ ਆ ਜਾਂਦੀ ਹੈ। ਪ੍ਰੀਤ ਚੁੱਪਚਾਪ ਖੜ੍ਹ ਕੇ ਸੁਣ ਰਹੀ ਹੁੰਦੀ ਹੈ। ਪ੍ਰੀਤ ਕਹਿੰਦੀ, ਕੋਈ ਗੱਲ ਨਹੀਂ ਵੀਰ ਜੀ, ਮੈਂ ਵਿੱਕੀ ਕੋਲ ਜਾਂਦੀ ਹਾਂ ਤੇ ਹੁਣੇ ਪੈਸੇ ਲੈ ਕੇ ਤੁਹਾਨੂੰ ਦੇ ਜਾਂਦੀ ਹਾਂ। ਵੀ ਕਮਲ ਕਹਿੰਦਾ, ਨਹੀਂ ਪ੍ਰੀਤ, ਤੂੰ ਕਿਸ ਕਿਸ ਗੱਲ ਦੀ ਤੈਨੂੰ ਦੱਸਾਂ ਤੇ ਚਿੱਠਾ ਖੋਲ੍ਹਾਂ ਮੈਂ ਤੇਰੇ ਕੋਲ? ਪੈਸੇ ਉਸਨੇ ਬਹੁਤ ਦੇਣੇ ਹਨ, ਪਰ ਉਹ ਸਾਰੀ ਉਮਰ ਦੇ ਨਹੀਂ ਸਕਦਾ। ਫਿਰ ਪ੍ਰੀਤ ਵਿੱਕੀ ਕੋਲ ਜਾਂਦੀ ਹੈ ਤੇ ਉਸਨੂੰ ਕਹਿੰਦੀ, ਲਿਆਓ ਪੈਸੇ ਦਿਓ, ਜੋ ਕਬਾੜ ਵੇਚਿਆ ਸੀ ਉਹ ਮੈਂ ਕਮਲ ਹੁਣਾਂ ਨੂੰ ਦੇਣੇ ਹਨ ਤੇ ਉਹ ਘਰੇ ਲੜਾਈ ਪਾਈ ਬੈਠੇ ਹਨ। ਮੰਮੀ ਨੇ ਵਿੱਕੀ ਕਹਿੰਦਾ, ਮੈਂ ਪੈਸੇ ਕਿੱਥੋਂ ਦੇ ਦਾਂ, ਮੇਰੇ ਕੋਲ ਤਾਂ ਕੁਝ ਵੀ ਨਹੀਂ ਹੈ। ਤੇ ਫਿਰ ਐਂ ਕਰਕੇ ਪ੍ਰੀਤ ਤੇ ਵਿੱਕੀ ਦੀ ਬਹੁਤ ਲੜਾਈ ਹੋ ਜਾਂਦੀ ਹੈ। ਵਿੱਕੀ ਕਹਿੰਦਾ, ਤੈਨੂੰ ਉਦੋਂ ਨਹੀਂ ਪਤਾ ਸੀ ਜਦੋਂ ਤੂੰ ਮੇਰੇ ਨਾਲ ਆਈ ਸੀ ਤੇ ਹੁਣ ਤੂੰ ਮੇਰੇ ਨਾਲ ਜ਼ਬਾਨ ਲੜਾ ਰਹੀ ਆਂ।